ਜਿਹੜੇ ਪਾਸ ਹੋਏ ਕਿਸੇ ਵੀ ਸਰਕਾਰ ਨੇ ਦਿੱਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਇਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਪਰ ਅਜੇ ਤੱਕ ਕੋਈ ਉਹਦੇ ਉੱਤੇ ਕਾਰਵਾਈ ਨਹੀਂ ਕੀਤੀ Hindu ਸਮਾਜ ਨਾਲ ਸੰਬੰਧਿਤ ਜਿੰਨੇ ਵੀ ਮਸਲੇ ਪੰਜਾਬ ਸਰਕਾਰ ਦੇ ਸਾਹਮਣੇ ਆਏ ਉਹ ਹਮੇਸ਼ਾ ਹੀ ਜਿਹੜਾ ਆਖੋ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਗੁਰਪ੍ਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਅੱਜ ਜਿਹੜੀ ਅਸੀਂ ਪੱਤਰਕਾਰ ਵਾਰਤਾ ਕੀਤੀ ਹੈ ਉਹ Shiv Sena Hindustan ਦੀ ਖੰਨਾ ਵਿਖੇ ਮੀਟਿੰਗ ਹੋਈ ਹੈ ਸਾਰੇ ਜਿਹੜੇ ਖੰਨਾ ਨਾਲ ਸੰਬੰਧਿਤ Shiv Sena Hindustan ਦੇ ਪਦ ਅਧਿਕਾਰੀ ਸੀਗੇ ਉਹਦੇ ਚ ਲਲਿਤ ਜੀ ਹੈ ਜਿਹੜੇ ਪਾਰਟੀ ਦੇ ਪੰਜਾਬ ਦੇ ਜਨਨ ਸੱਕੇ ਆ ਸਾਡੇ ਰਾਸ਼ਟਰੀ ਸਲਾਹਕਾਰ ਕਮਲ ਜੀ ਹੈ ਔਰ ਰਾਮਚੰਦਰ ਜੀ ਹਿੰਦੁਸਤਾਨ ਮਜ਼ਦੂਰ ਸੈਨਾ ਦੇ ਪੰਜਾਬ ਪ੍ਰਧਾਨ ਹੈ ਮੁਕੇਸ਼ ਜੀ ਜਿਹੜੇ ਬਿਹਾਰ ਦੇ ਜਮੁਈ ਖੇਤਰ ਦੇ ਪ੍ਰਧਾਨ ਹੈ ਔਰ ਇੱਥੇ ਦੇ ਵੀ ਮਜ਼ਦੂਰ ਸੈਨਾ ਨਾਲ ਹੈ ਆਪਣਾ ਨਾਮ ਬਤਾਓ ਗੰਗਾਪਰਾ ਗੰਗਾ ਰਾਮ ਜੀ ਨਥੁਰਾ ਨਥੁਰਾਮ ਜੀ ਔਰ ਦੂਸਰਾ ਵਿਕੇ ਜੀ ਵਿਕੇ ਜੀ ਵਿਕੇ ਜੀ ਔਰ ਆਪਣਾ ਆਪਣਾ ਨਾਮ ਬੋਲੋ ਨਥੁਰਾਮ ਇਹ ਜਿਹੜੀ ਮੀਟਿੰਗ ਹੈ ਜੀ ਪਿਛਲੇ ਦਿਨੀ ਅਸੀਂ ਦੇਖਿਆ ਪੰਜਾਬ ਚ ਕਾਨੂੰਨ ਵਿਵਸਥਾ ਲਗਾਤਾਰ ਬਿਗੜ ਰਹੀ ਹੈ ਇਹਦੇ ਨਾਲ-ਨਾਲ ਅਸੀਂ ਇਹ ਦੇਖ ਰਹੇ ਹਾਂ ਕਿ ਪੰਜਾਬ ਚ ਪਿਛਲੇ ਸਮੇਂ ਤੋਂ ਹਿੰਦੂ ਸਮਾਜ ਦੀਆਂ ਕਾਫੀ ਮੰਗਾ ਜਿਹੜੀਆਂ ਲਟਕ ਰਹੀਆਂ ਸਰਕਾਰ ਧਿਆਨ ਨਹੀਂ ਦੇ ਰਹੀ ਜਿਵੇਂ ਕਿ 35000 ਰੱਤਬਾ ਪੀੜਿਤ ਹਿੰਦੂਆਂ ਨੂੰ ਇਨਸਾਫ ਦੇਣ ਦੀ ਗੱਲ ਹੈ 781 ਕਰੋੜ ਰੁਪਏ ਜਿਹੜੇ ਪਾਸ ਹੋਏ ਕਿਸੇ ਵੀ ਸਰਕਾਰ ਨੇ ਦਿੱਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਇਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਪਰ ਅਜੇ ਤੱਕ ਕੋਈ ਇਹਦੇ ਉੱਤੇ ਕਾਰਵਾਈ ਨਹੀਂ ਕੀਤੀ ਹਿੰਦੂ ਸਮਾਜ ਨਾਲ ਸੰਬੰਧਿਤ ਜਿੰਨੇ ਵੀ ਮਸਲੇ ਪੰਜਾਬ ਸਰਕਾਰ ਦੇ ਸਾਹਮਣੇ ਆਏ ਉਹ ਹਮੇਸ਼ਾ ਹੀ ਜਿਹੜਾ ਅੱਖੋ ਪਰੋਖੇ ਕਰਦੇ ਰਹੇ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਦਸੰਬਰ 2025 ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਵੀ ਹਿੰਦੂ ਸਮਾਜ ਦੇ ਆ ਮੰਗਾਂ ਨੂੰ ਜ਼ੋਰ ਸ਼ੋਰ ਨਾਲ ਚੱਕਣ ਦੇ ਲਈ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਤਰੀਕਾ ਨੂੰ ਤ੍ਰਿਸ਼ੂਲ ਮਾਰਚ ਕੱਢਣ ਜਾ ਰਹੇ ਹਾਂ ਔਰ ਜੇ ਸਰਕਾਰ ਨੇ ਦਸੰਬਰ ਦੇ ਅਖੀਰ ਤੱਕ ਇਹ ਹਿੰਦੂ ਸਮਾਜ ਦੇ ਆ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਅਤਵਾਦ ਵਖਵਾਦ ਦੀ ਜਿਹੜੀਆਂ ਨੀਤੀਆਂ ਹਨ ਉਹਨਾਂ ਨੂੰ ਸਖਤੀ ਨਾਲ ਨਹੀਂ ਕੁਚਲਿਆ ਤਾਂ ਅਸੀਂ ਇੱਕ ਮੁਹਾਲੀ ਵਿਖੇ ਮੌਲਿਦ ਨੂੰ ਲੈ ਕੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਦੇ ਨਿਵਾਸ ਸਥਾਨ ਚੰਡੀਗੜ੍ਹ ਤੱਕ ਇੱਕ ਤਰਸੂਲ ਮਾਰਚ ਕੱਢਾਂਗੇ ਜਿਹਦੇ ਵਿੱਚ ਦੇਸ਼ ਭਰ ਦੇ ਸਾਧੂ ਸੰਤ ਸਮਾਜ ਜੁੜੇ ਉਹ ਵੀ ਹਿੱਸਾ ਲੈਣਗੇ ਔਰ ਜਿਹੜਾ ਵੱਖ-ਵੱਖ ਜ਼ਿਲ੍ਹੇ ਹੈ ਇਹਦੇ ਚ ਵੀ ਵੱਖ-ਵੱਖ ਜ਼ਿਲ੍ਹਿਆਂ ਚ ਵੀ ਤਰਸੂਲ ਮਾਰਚ ਕੱਢਿਆ ਜਾਏਗਾ ਜਦੀ ਅਗਵਾਈ ਮੈਂ ਔਰ ਮੇਰੀ ਪਾਰਟੀ ਦੇ ਜੁੜੇ ਸੀਨੀਅਰ ਲੀਡਰਸ ਨਾਲ ਵੱਖ-ਵੱਖ ਤਰੀਕਾ ਨੂੰ ਕਰਨਗੇ ਉਹਦਾ ਜਿਹੜਾ ਵਿਸਤਾਰ ਪੂਰਵਕ ਜਿਹੜੇ ਕਾਰਜਕ੍ਰਮ ਦੀ ਜਾਣਕਾਰੀ ਹੈ ਉਹ ਅਸੀਂ ਜਲੰਧਰ ਵਿਖੇ 3 ਤਰੀਕ ਨੂੰ ਪੰਜਾਬ ਪਦਰ ਦੀ ਮੀਟਿੰਗ ਹੋ ਰਹੀ ਹੈ ਉਹ ਚ ਪੂਰਾ ਰਣਨੀਤੀ ਦਾ ਐਲਾਨ ਕੀਤਾ ਜਾਏਗਾ ਪਿਛਲੇ ਸਮੇਂ ਚ ਜਿੰਨੇ ਵੀ ਪੁਲਿਸ ਮੁਕਾਬਲੇ ਹੋਏ ਅੱਤਵਾਦੀਆਂ ਨਾਲ ਵਖਵਾਦੀਆਂ ਨਾਲ ਜਾਂ ਗੈਂਗਸਟਰਾਂ ਨਾਲ ਅਸੀਂ ਦੇਖਿਆ ਸੀ ਕਿ ਉਹਨਾਂ ਦੇ ਪੈਰਾਂ ਦੇ ਵਿੱਚ ਗੋਲੇ ਲੱਗ ਰਹੇ ਸੀ ਮੈਂ ਜਦੋਂ ਜਲੰਧਰ ਪੱਤਰਕਾਰ वार्ता ਕੀਤੀ ਵੀ ਅਸੀਂ ਕਿਹਾ ਵੀ ਇਹ ਜਿਹੜਾ ਗੈਂਗਸਟਰ ਵਧ ਰਿਹਾ ਜਿਹੜੇ ਅੱਤਵਾਦ ਵਖਵਾਦੀ ਕੰਮ ਕਰ ਰਹੇ ਇਹਨਾਂ ਦੇ ਮਨ ਚ ਪੁਲਿਸ ਦਾ ਜਿਹੜਾ ਡਰ ਸੀ ਉਹ ਕਿਤੇ ਨਾ ਕਿਤੇ ਸਮਾਪਤ ਹੋ ਰਿਹਾ ਇਹਨਾਂ ਨੂੰ ਜਿਹੜਾ ਹੈ ਇਹ ਗੋਲੀ ਦਾ ਜਵਾਬ ਗੋਲੀ ਨਾਲ ਮਿਲਣਾ ਚਾਹੀਦਾ ਹੈ ਪੈਰਾਂ ਤੇ ਗੋਲੇ ਮਾਰਨ ਦਾ ਰਿਵਾਜ ਬੰਦ ਹੋਵੇ ਅੱਜ ਅਸੀਂ ਦੇਖਿਆ ਆ ਵੀ ਇੱਕ ਜਿਹੜੇ ਸੰਘ ਦੇ ਵਰਕਰਾਂ ਨੂੰ ਵਰਕਰ ਨੂੰ ਮਾਰਿਆ ਗਿਆ ਸੀ ਉਹਦਾ ਜਿਹੜੇ ਕਾਤਲ ਸੀਗੇ ਉਹਨੂੰ ਕੱਲ ਜਿਹੜਾ ਬਰਾਮਦਗੀ ਲਈ ਲਿਜਾ ਰਹੇ ਸੀ ਤਾਂ ਜਿਹੜਾ ਐਕਸਚੇਂਜ ਫਾਇਰ ਹੋਇਆ ਪੁਲਿਸ ਨਾਲ ਔਰ ਉਹਨਾਂ ਦੇ ਸਾਥੀਆਂ ਨਾਲ ਤਾਂ ਉਹਦੇ ਵਿੱਚ ਉਹਨੂੰ ਗੋਲੀ ਲੱਗੀ ਔਰ ਉਹ ਮਰ ਗਿਆ ਅਸੀਂ ਇਸ ਗੱਲ ਦਾ ਵੀ ਸਵਾਗਤ ਕਰਦੇ ਹਾਂ ਵੀ ਅਪਰਾਧੀ ਨੂੰ ਇਹ ਡਰ ਹੋਣਾ ਚਾਹੀਦਾ ਹੈ ਬਿ ਜੇ ਉਹ ਆਪਣੀ ਗੋਲੀ ਨਾਲ ਕਿਸੇ ਨਿਰਦੋਸ਼ ਪੰਜਾਬੀ ਦਾ ਜਾਂ ਹਿੰਦੁਸਤਾਨੀ ਦਾ ਕਤਲ ਕਰੇਗਾ ਤਾਂ ਉਹਦੇ ਖਿਲਾਫ ਵੀ ਕਾਨੂੰਨ ਦੀ ਗੋਲੀ ਉਹਦਾ ਮੌਤ ਦਾ ਕਾਰਨ ਬਣੇਗੀ ਪੰਜਾਬ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ ਉਹ ਸਵਾਗਤਯੋਗ ਹੈ ਤੇ ਪੰਜਾਬ ਪੁਲਿਸ ਨੂੰ ਜਾਗਣਾ ਚਾਹੀਦਾ ਹੈ ਅਪਰਾਧ ਦੀ ਜਿਹੜੀ ਵਿਰਤੀ ਪੰਜਾਬ 'ਚ ਵੱਧ ਰਹੀ ਹੈ ਕੋਈ ਸਨੇਚਿੰਗ ਹੋ ਰਹੀ ਹੈ ਲੁੱਟਮਾਰ ਹੋ ਰਹੀ ਹੈ ਇਥੋਂ ਤੱਕ ਕਿ ਫਗਵਾੜੇ ਵਿਖੇ ਆਮ ਆਦਮੀ ਪਾਰਟੀ ਦੇ ਨੇਤਾ ਦੇ ਘਰ ਦੇ ਉੱਤੇ ਆ ਕੇ ਗੈਂਗਸਟਰ 23 22 ਰਾਉਂਡ ਫਾਇਰ ਕਰਦੇ ਆ ਔਰ ਉਹਦੇ باوجود ਜਿਹੜੀ ਹੈ ਕੋਈ ਕਾਰਵਾਈ ਨਹੀਂ ਹੋ ਪਾਰੀ ਇਸੇ ਤਰ੍ਹਾਂ ਗੁਰਦਾਸਪੁਰ ਥਾਣੇ ਦਾ ਨਬਾਰ ਵਿਸਪੋਰਟ ਹੋ ਰਿਹਾ ਪੁਲਿਸ ਕਹਿ ਰਹੀ ਹੈ ਕਿ ਇਹ ਟਰੱਕ ਦੇ ਟਾਇਰ ਦਾ ਵਿਸਪੋਰਟ ਹੈ ਔਰ ਟੈਰਿਸਟ ਆਰਗੇਨਾਈਜੇਸ਼ਨ ਪ੍ਰੈਸ ਨੋਟ ਦੇ ਰਹੀ ਹੈ ਮੇਲ ਭੇਜ ਰਹੀ ਹੈ ਕਿ ਹੈਡ ਗਰਨੇਡ ਦਾ ਵਿਸਪੋਰਟ ਹੈ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਰੋਕਥਾਮ ਲਗਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨ ਵਿਵਸਥਾ ਸੁਧਾਰੀ ਜਾਣੀ ਚਾਹੀਦੀ ਹੈ ਪੰਜਾਬ ਦੇ ਹਿੰਦੂਆਂ ਦੀ ਗੱਲ ਨੂੰ ਵੀ ਵਿਸਤਾਰਪੂਰਵਕ ਸਰਕਾਰ ਨੂੰ ਸੁਣਨਾ ਔਰ ਸਮਝਣਾ ਚਾਹੀਦਾ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ ਨੂੰ ਧਿਆਨ ਦਵਾਨ ਦੇ ਲਈ ਹੀ ਸ਼ਿਵ ਸਨਾਨ ਹਿੰਦੁਸਤਾਨ ਨੇ ਦਸੰਬਰ ਦੇ ਪੂਰੇ ਮਹੀਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਮੂਹ ਹਿੰਦੂ ਸਮਾਜ ਨੂੰ ਭਰੋਸੇ 'ਚ ਲੈ ਕੇ ਤਰਸੂਲ ਮਾਰਚ ਕੱਢਣ ਦਾ ਫੈਸਲਾ ਕੀਤਾ ਜਿਹੜੇ ਵੱਖ-ਵੱਖ ਡੀਸੀ ਹੈੱਡਕ quartਰਾਂ ਤੇ ਜਾ ਕੇ ਉਥੇ ਗਿਆਪਨ ਦਿੱਤੇ ਜਾਣਗੇ ਮੁੱਖ ਮੰਤਰੀ ਦੇ ਨਾਮ ਤੇ ਨਾਲ ਨਾਲ ਅਸੀਂ ਜਿਹੜੇ ਕੇਂਦਰ ਸਰਕਾਰ ਹੈ ਉਹਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਉਹਨਾਂ ਨੇ ਵੀ ਆਪਣੇ ਪੂਰੇ ਕਾਰਜਕਾਲ ਦੇ ਅੰਦਰ ਜਿਹੜਾ ਪੰਜਾਬ ਦਾ 35000 ਅਤਵਾਦ ਪੀੜਿਤ ਹਿੰਦੂ ਹੈ ਜਾਂ ਦੂਸਰੇ ਸਮਾਜ ਨਾਲ ਸੰਬੰਧਿਤ ਲੋਕ ਹੈ ਉਹਨਾਂ ਨੂੰ ਵੀ 781 ਕਰੋੜ ਰੁਪਏ ਦੀ ਰਕਮ ਨਹੀਂ ਦਿੱਤੀ ਹੈ ਉਹ ਵੀ ਆਪਣੇ ਫਰਜ਼ ਤੋਂ ਉਹਨਾਂ ਨੇ ਕੇਂਦਰ ਸਰਕਾਰ ਨੇ کوتاਹੀ ਵਰਤੀ ਹੈ ਕਿਉਂਕਿ ਦੂਜੇ ਪਾਸੇ ਕੇਂਦਰ ਸਰਕਾਰ ਕਸ਼ਮੀਰ ਦੇ ਵਖਵਾਦੀ ਜਿਹੜੇ ਟੈਰਰਿਸਟ ਹੈ ਪਾਕਿਸਤਾਨ ਦੇ ਸਾਰੇ ਤੇ ਜਿਨ੍ਹਾਂ ਨੇ ਦੇਸ਼ ਨੂੰ ਤੋੜਨ ਦਾ ਕੰਮ ਕੀਤਾ ਉਹਨਾਂ ਨੂੰ ਰਾਸ਼ਟਰੀ ਮੁਖਤਾਰਜ ਲੈਣ ਦੇ ਲਈ ਕਰੋੜਾਂ ਅਰਬਾਂ ਰੁਪਏ ਦੇ ਪੈਕੇਜ ਦਿੱਤੇ ਆ ਲੇਕਿਨ ਜਿਹੜਾ ਪੰਜਾਬ ਦਾ ਹਿੰਦੂ ਸੀਗਾ ਜਿਨੇ ਵਖਵਾਦੀ ਖਾਲਸਤਾਨੀ ਅਤਵਾਦ ਦੇ ਖਿਲਾਫ ਲੜਾਈ ਲੜੀ ਆਪਣੇ ਪਰਿਵਾਰ ਦੇ ਜੀ ਸਹੀਦ ਕਰਾ ਲਏ ਆਪਣੇ ਆਪ ਨੂੰ ਕੁਰਬਾਨੀਆਂ ਦਿੱਤੀਆਂ ਉਹਨਾਂ ਦੀ ਸਾਰ ਭਾਜਪਾ ਦੀ ਕੇਂਦਰ ਸਰਕਾਰ ਨੇ ਵੀ ਨਹੀਂ ਲਈ ਹੈ ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਜਿੱਥੇ ਸੂਬੇ ਦੀ ਸਰਕਾਰ ਦੇ ਖਿਲਾਫ ਅੰਦੋਲਨ ਕਰੇਗੀ ਉਥੇ ਕੇਂਦਰ ਸਰਕਾਰ ਦੇ ਖਿਲਾਫ ਵੀ ਆਪਣੇ ਅੰਦੋਲਨ ਦੀ ਧਾਰ ਨੂੰ ਤੇਜ਼ ਕਰੇ ਹਿੰਦੂਸਮਾ ਦੀਆਂ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਜਿਹੜਾ ਹੈ ਇਸ ਨਸਬਤ ਦੇਖੋ ਸਭ ਤੋਂ ਪਹਿਲੀ ਜਿਹੜੀ ਮੰਗ ਹੈ ਉਹ ਇਹ ਹੈ ਕਿ ਜਿਹੜਾ ਪੰਜਾਬ ਦੇ 35000 ਅਤਵਾਦ ਪੀੜਿਤ ਹੈ ਜਿਨ੍ਹਾਂ ਲਈ ਅਸੀਂ ਧਰਮਜੋਤ ਮੋਰਚਾ ਲਾਇਆ ਸੀ 781 ਕਰੋੜ ਰੁਪਏ ਮਨਜ਼ੂਰ ਕੀਤੇ ਗਏ ਸੀ ਉਹਦੇ ਚ ਇੱਕ ਫੁੱਟੀ ਕੋੜੀ ਵੀ ਨਹੀਂ ਦਿੱਤੇਗੇ ਦੂਸਰੀ ਗੱਲ ਅਸੀਂ ਜਿਹੜੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਕਿ ਇੱਕ 올 ਇੰਡੀਆ ਹਿੰਦੂ ਮੰਦਿਰ ਐਕਟਰ ਦਾ ਨਿਰਮਾਣ ਹੋਣਾ ਚਾਹੀਦਾ ਉਹ ਐਕਟਰ ਦਾ ਨਿਰਮਾਣ ਪੰਜਾਬ ਦੀ ਸਰਕਾਰ ਨੇ ਚੋਣਾਂ ਦੇ ਦੌਰਾਨ ਵਿਸਵਾਦ ਦਵਾਇ ਸੀ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਉਹ ਪੰਜਾਬ ਸਰਕਾਰ ਵੀ ਉਹਦੇ ਉੱਤੇ ਅਮਲ ਕਰ ਸਕਦੇ ਔਰ ਕੇਂਦਰ ਸਰਕਾਰ ਵੀ ਕਰ ਸਕਦੇ ਦੋਨੋਂ ਸਰਕਾਰਾਂ ਦੇ ਉੱਤੇ ਸਿਪਸਨਾ ਹਿੰਦੁਸਤਾਨ ਦਾ ਦਬਾਅ ਰਹੇਗਾ ਅੰਦੋਲਨ ਦਾ ਰੁਖ ਦੋਨੋਂ ਸਰਕਾਰਾਂ ਦੇ ਬਰਾਬਰ ਬਰਾਬਰ ਰੱਖਿਆ ਜਾਏਗਾ ਔਰ ਇਸੇ ਤਰ੍ਹਾਂ ਜੇ ਅਸੀਂ ਦੇਖੇ ਯੂਨੀਵਰਸਟੀਆਂ ਜਿਹੜੀਆਂ ਪੰਜਾਬ ਦੀ ਯੂਨੀਵਰਸਿਟੀ ਹੋਵੇ ਜਾਂ ਪੰਜਾਬੀ ਯੂਨੀਵਰਸਿਟੀ ਹੋਵੇ ਜਾਂ ਦੂਜੀਆਂ ਯੂਨੀਵਰਸਟੀਆਂ ਹੋਣ ਉਹ ਜਿਹੜੀ ਸੰਸਕ੍ਰਿਤ ਭਾਸ਼ਾ ਦੇ ਟੀਚਰ ਹੈ ਹਿੰਦੀ ਭਾਸ਼ਾ ਦੇ ਟੀਚਰ ਹੈ ਜੇ ਉਹ ਰਿਟਾਇਰ ਹੋ ਜਾ ਰਹੇ ਤਾਂ ਉਹਨਾਂ ਦੇ ਆਪ ਭਰਤੀਆਂ ਨਹੀਂ ਖੋਲੀਆਂ ਜਾ ਰਹੀਆਂ ਇਹ ਸਾਰੀਆਂ ਕੁਝ ਹੋਰ ਮੰਗਾਂ ਵੀ ਹੈਗੀਆਂ ਜਿਹੜੇ ਹਿੰਦੂ ਸਮਾਜ ਕਾਫੀ ਟਾਈਮ ਤੋਂ ਚੁੱਕ ਰਿਹਾ ਹੈ ਜਿਵੇਂ ਆਪਾਂ ਦੇਖਦੇ ਆ ਵੀ ਗਊ ਭਗਤ ਗਊਆਂ ਦੇ ਟਰੱਕ ਪਕੜਦੇ ਆ ਉਹਨਾਂ ਤੇ ਐਫ ਆਈ ਆਰ ਹੋ ਜਾਂਦੀਆਂ ਪਰ ਕਾਰਵਾਈ ਨਹੀਂ ਹੁੰਦੀ ਸਰਕਾਰ ਉਸ ਮਾਮਲੇ ਦੇ ਵਿੱਚ ਵੀ ਕੇਵਲ ਔਰ ਕੇਵਲ ਮੂਕ ਦਰਸ਼ਕ ਬਣੀ ਹੈ ਅਸੀਂ ਕੇਂਦਰ ਸਰਕਾਰ ਤੋਂ ਵੀ ਚਾਹਨੇ ਆ ਔਰ ਪੰਜਾਬ ਸਰਕਾਰ ਤੋਂ ਵੀ ਚਾਹਨੇ ਆ ਕਿ ਗਊ ਹੱਤਿਆ ਦੇ ਉੱਤੇ ਪੂਰਨ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ ਜਿੱਥੇ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਉੱਥੇ ਕੇਂਦਰ ਸਰਕਾਰ ਜਿਹੜੀ ਹਿੰਦੂਤਵ ਦੀ ਸਰਕਾਰ ਹੈ ਉਹਨਾਂ ਨੂੰ ਵੀ ਗਊ ਅਤਿਆਚਾਰ ਤੇ ਪਾਬੰਦੀ ਲਗਾਉਣ ਲਈ ਕੋਈ ਸਟੈਪ ਨਹੀਂ ਲਏ ਉਹਦੇ ਉੱਤੇ ਵੀ ਸ਼ਿਵ ਚਨਹ ਹਿੰਦੁਸਤਾਨ ਅੰਦੋਲਨ ਕਰੇਗੀ ਸਾਡਾ ਜਿਹੜਾ ਅੰਦੋਲਨ ਹੈ ਉਹ ਪੰਜਾਬ ਸਰਕਾਰ ਦੇ ਉੱਤੇ ਵੀ ਹੈ ਔਰ ਕੇਂਦਰ ਸਰਕਾਰ ਤੇ ਵੀ ਹੈ ਡਾਕਟਰ ਜੀ ਜਿਵੇਂ ਹੁਣ ਪੰਜਾਬ ਸਰਕਾਰ ਨੇ ਜਿਹੜੇ ਗੁਰਦੁਆਰਾ ਸਾਹਿਬ ਸੀਗੇ ਜਿੱਥੇ ਤੇ ਵੀ ਸੀਗੇ ਉੱਥੇ ਠੇਕੇ ਬੰਦ ਕਰਾ ਦੇ ਜਿਹੜੇ ਨੇ ਮੰਦਰਾਮੂਰੇ ਵੀ ਠੇਕੇ ਬੰਦ ਹੋਣੇ ਚਾਹੀਦੇ ਨੇ ਦੇਖੋ ਜਿਹੜਾ ਇਹ ਐਲਾਨ ਕੀਤਾ ਗਿਆ ਵੀ ਤਿੰਨ ਜਿਹੜੇ ਸ਼ਹਿਰ ਆ ਪਵਿੱਤਰ ਕਰਾ ਦੇਣੇ ਚਾਹੀਦੇ ਆ ਉਹ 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 ਜਿਹੜੀ ਗੱਲ ਅਸੀਂ ਕਹਿ ਰਹੇ ਵੇ Hindu ਸਮਾਜ ਦੀਆਂ ਭਾਵਨਾਵਾਂ ਨੂੰ ਵੀ ਧਿਆਨ ਚ ਰੱਖਿਆ ਜਾਣਾ ਚਾਹੀਦਾ ਜਿੱਥੇ ਜਿੱਥੇ ਮੰਦਰ ਹੈਗੇ ਤੀਰਥ ਸਥਾਨ ਹੈਗੇ ਉੱਥੇ ਵੀ ਇਹ ਪਾਲਿਸੀ ਇਕੁਅਲ ਲਾਗੂ ਕਰਨੀ ਚਾਹੀਦੀ ਹੈ ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਇੱਕ ਫਿਰਕੇ ਦੀ ਗੱਲ ਕਰੋ ਦੂਜੇ ਫਿਰਕੇ ਦੀਆਂ ਧਾਰਮਿਕ ਭਾਵਨਾਵਾਂ ਤੇ ਧਿਆਨਾ ਦਿਓ ਤੇ ਇਸ ਕਰਕੇ ਅਸੀਂ ਇਹ ਗੱਲ ਕਹੀ ਹੈ ਵੀ ਜਿਹੜੇ ਹਿੰਦੂਆਂ ਦੇ ਨਾਲ ਸੋਤੇਲਾ ਵਿਵਹਾਰ ਹੋ ਰਿਹਾ ਪੰਜਾਬ ਦੇ ਵਿੱਚ ਉਹਦੇ ਖਿਲਾਫ ਹੀ ਇਹ ਅੰਦੋਲਨ ਦਸਬਰ ਦੇ ਮਹੀਨੇ ਚ ਤ੍ਰਿਸ਼ੂਲ ਮਾਰਚ ਕੱਢਿਆ ਜਾਏਗਾ ਔਰ ਜਿਹੜੀ ਜਲੰਧਰ ਚ 3 ਤਰੀਕ ਨੂੰ ਮੀਟਿੰਗ ਹੋ ਰਹੀ ਹੈ ਉਹਦੇ ਉੱਤੇ ਪੂਰਾ ਵਿਸਤਾਰ ਪੂਰਵਕ ਚਰਚਾ ਕਰਕੇ ਮੰਗ ਪੱਤਰ ਇੱਕ ਜਿਹੜਾ ਹੈ ਸਰਬਜਨਿਕ ਤੌਰ ਤੇ ਸ਼ਿਵ ਸੰਨ ਹਿੰਦੁਸਤਾਨ ਵੱਲੋਂ ਹਿੰਦੂ ਸਮਾਦੀ ਕੋਸ਼ਨਾ ਕੀਤੀ ਜਾਏਗੀ ਤੁਸੀਂ ਜਿਹੜੇ ਹੁਣ ਤੱਕ ਸਲੱਟਰ ਹਾਊਸ ਸੁਪਨੇ ਗੈਸ ਚ ਰਹਿ ਗਏ ਆ ਤੁਸੀਂ ਕਦੇ ਉਹਨਾਂ ਦਾ ਕੋਈ ਵਿਰੋਧ ਕੀਤਾ ਜੀ ਤੁਸੀਂ ਜਾਂ ਕਿ ਕਦੇ ਜਿਹੜਾ ਸਲੱਟਰ ਹਾਊਸ ਦੀ ਗੱਲ ਕਰ ਰਹੇ ਹੋ ਹਾਂ ਜੀ ਹਾਂ ਜੀ ਬੁਛੜਖਾਨੇ ਦੀ ਹਾਂ ਬੁਛੜਖਾਨੇ ਦੀ ਗੱਲ ਅਸੀਂ ਜਿਹੜੀ ਕੀਤੀ ਹੈ ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਹਾਂ ਵੀ ਕੇਂਦਰ ਚ ਜਿਹੜੀ ਭਾਜਪਾ ਦੀ ਸਰਕਾਰ ਹੈ ਇਹਨਾਂ ਦਾ ਪਹਿਲਾ ਹੀ ਨੈਤਿਕ ਫਰਜ਼ ਹੈ ਕਿ ਇਹ ਇਸ ਗਊ ਹੱਤਿਆ ਦੇ ਖਿਲਾਫ ਕਾਰਵਾਈ ਕਰਨ ਜੇ ਕਾਂਗਰਸ ਦੀ ਸਰਕਾਰ ਹੁੰਦੀ ਹੈ ਤਾਂ ਆਪਾਂ ਕਹਿੰਦੇ ਹਾਂ ਵੀ ਇਹ ਤਰਸਤੀ ਕਰਨ ਦੀ ਨੀਤੀ ਤੇ ਚੱਲ ਰਹੇ ਹੈ ਤੇ ਭਾਰਤ ਦੀ ਕੇਂਦਰ ਸਰਕਾਰ ਨੂੰ ਇਸ ਮਾਮਲੇ 'ਚ ਇੱਕ ਸਪਸ਼ਟ ਨੀਤੀ ਲੈਣੀ ਚਾਹੀਦੀ ਹੈ ਔਰ ਗੋਹਾਵਤ 'ਤੇ ਬਾਰੇ ਇੱਕ ਸਾਰਵਜਨਿਕ ਰਾਸ਼ਟਰੀ ਵਿਆਪਿਕ ਕਾਨੂੰਨ ਬਣਨਾ ਚਾਹੀਦਾ ਹੈ